ਅੰਦੋਲਨ ਵਿਚਾਲੇ ਆ ਗਈ ਸਭ ਤੋਂ ਵੱਡੀ ਖਬਰ, ਆਪਸ ਦੇ ਵਿੱਚ ਉਲਝ ਗਏ ਨੇ ਵੱਡੇ ਚਿਹਰੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੀਜੇਪੀ ਸਰਕਾਰ ਦੇ ਉੱਤੇ, ਕੇਂਦਰ ਦੀ ਸਰਕਾਰ ਦੇ ਉੱਤੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਤੰਜ ਭਰੇ ਲਹਿਜ਼ੇ ਦੇ ਵਿੱਚ ਕੁਝ ਸਵਾਲ ਖੜੇ ਕੀਤੇ ਸੀ। ਕਿਸਾਨੀ ਅੰਦੋਲਨ ਨੂੰ ਲੈ ਕੇ ਕਿਹਾ ਸੀ ਕਿ ਹੁਣ ਕਿਹੜੀ ਗੱਲ ਦਾ ਇੰਤਜ਼ਾਰ ਕਰ ਰਹੇ ਹੋ, ਤੇ ਨਾਲ ਹੀ ਕਿਹਾ ਸੀ ਕਿ ਕਬੂਤਰ ਦੇ ਅੱਖਾਂ ਮੀਚਣ ਦੇ ਨਾਲ ਬਿੱਲੀ ਭੱਜ ਨਹੀਂ ਜਾਂਦੀ। ਤਾਂ ਇਸ ਤਰੀਕੇ ਦੇ ਨਾਲ ਤੰਜ ਜਿਹੜਾ ਕੱਸਿਆ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਭਗਵੰਤ ਮਾਨ ਦੇ ਵੱਲੋਂ ਤੇ ਦੂਜੇ ਪਾਸੇ ਹੁਣ ਬੀਜੇਪੀ ਦਾ ਪਲਟਵਾਰ ਦੇਖਣ ਨੂੰ ਮਿਲਿਆ। ਬੀਜੇਪੀ ਦੇ ਵੱਲੋਂ ਭਗਵੰਤ ਮਾਨ ਦੇ ਇਸ ਤੰਜ ਭਰੇ ਲਹਿਜ਼ੇ ਦਾ ਜਵਾਬ ਦਿੱਤਾ, ਜਿਸ ਦੇ ਵਿੱਚ ਕਿਹਾ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਪੰਜਾਬ ਦੀ ਹੱਦ ਦੇ ਵਿੱਚ ਅੰਦੋਲਨ ਲੱਗਿਆ ਹੋਇਆ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਹੋ। ਤਾਂ ਇਹ ਸਵਾਲ ਖੜਾ ਕੀਤਾ ਤੇ ਨਾਲ ਹੀ ਕਿਹਾ ਕਿ ਤੁਸੀਂ ਤਾਂ ਚੁਟਕੀਆਂ ਮਾਰ ਕੇ ਕਹਿੰਦੇ ਸੀ ਐਮਐਸਪੀ ਦੇ ਦਾਂਗੇ, ਉਹ ਹੁਣ ਤੁਹਾਡੀ ਚੁਟਕੀ ਵੀ ਨਜ਼ਰ ਨਹੀਂ ਆਉਂਦੀ। ਤਾਂ ਦੂਜੇ ਪਾਸੇ ਫਿਰ ਇਸ ਤੋਂ ਬਾਅਦ ਗੱਲ ਕੀਤੀ ਕਿ ਹਰਿਆਣਾ ਜਿਹੜਾ ਆ, ਜਿੱਥੇ ਕਿਸਾਨ ਬੈਠੇ ਨੇ ਬਾਰਡਰਾਂ ਤੇ, ਪੰਜਾਬ ਦੇ ਬਾਰਡਰਾਂ ਤੇ ਬੈਠੇ ਨੇ, ਹਰਿਆਣਾ ਨਾਲ ਲੱਗਦਾ ਚੌਵੀ ਫਸਲਾਂ ਦੇ ਉੱਤੇ ਐਮਐਸਪੀ ਦੇ ਰਿਹਾ, ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ, ਫਿਰ ਤੁਸੀਂ ਕਿਉਂ ਨਹੀਂ ਦੇ ਰਹੇ? ਤਾਂ ਇਹ ਸਵਾਲਾਂ ਦਾ ਜਵਾਬ ਜਿਹੜਾ ਆ ਬੀਜੇਪੀ ਦੇ ਵੱਲੋਂ ਪਲਟਵਾਰ ਕਰ ਦਿੱਤਾ ਗਿਆ। ਤਾਂ ਹੁਣ ਕਿਸਾਨੀ ਅੰਦੋਲਨ ਨੂੰ ਲੈ ਕੇ ਆਪਸ ਦੇ ਵਿੱਚ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ, ਦੂਜੇ ਪਾਸੇ ਬੀਜੇਪੀ, ਆਪਸ ਦੇ ਵਿੱਚ ਵਾਰ ਪਲਟਵਾਰ ਸ਼ੁਰੂ ਹੋ ਚੁੱਕਿਆ। ਪਰ ਇੱਧਰ ਜਗਜੀਤ ਸਿੰਘ ਡੱਲੇਵਾਲ ਦੀ ਲਗਾਤਾਰ ਸਿਹਤ ਵਿਗੜਦੀ ਜਾ ਰਹੀ ਆ। ਜਗਜੀਤ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਨੱਤੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਅੱਜ ਪੰਜਾਬ ਤੋਂ ਇਲਾਵਾ ਬਾਕੀ ਸੂਬਿਆਂ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਤੇ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ। ਪੰਜਾਬ ਬੰਦ ਕੀਤਾ ਜਾਵੇਗਾ ਮੁਕੰਮਲ ਤੌਰ ਦੇ ਉੱਤੇ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਕਿਸਾਨੀ ਅੰਦੋਲਨ ਨੂੰ ਲੈ ਕੇ ਹੁਣ ਸਿਆਸਤ ਹੁੰਦੀ ਹੋਈ ਨਜ਼ਰ ਆ ਰਹੀ ਆ, ਕਿਉਂਕਿ ਸਿਆਸਤਦਾਨ ਉਸ ਮੋਰਚੇ ਦੇ ਵਿੱਚ ਜੋ ਖਨੌਰੀ ਬਾਰਡਰ ਤੇ ਲੱਗਿਆ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਾਣਨ ਦੇ ਲਈ, ਸਿਹਤ ਦਾ ਹਾਲ ਚਾਲ ਜਾਣਨ ਦੇ ਲਈ ਵੀ ਪਹੁੰਚ ਰਹੇ ਨੇ, ਪਰ ਜੋ ਨਹੀਂ ਪਹੁੰਚ ਰਹੇ ਉਹਨਾਂ ਦੇ ਵੱਲੋਂ ਜੋ ਪਹੁੰਚ ਰਹੇ ਨੇ ਉਹਨਾਂ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਨੇ। ਕਹਿੰਦੇ ਆਪਣੀ ਸਿਆਸੀ ਰੋਟੀਆਂ ਸੇਕ ਰਹੇ ਨੇ, ਇੰਤਜ਼ਾਰ ਕਰ ਰਹੇ ਨੇ, ਕਹਿੰਦੇ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਕਦੋਂ ਹੁੰਦੀ ਆ। ਫਿਰ ਜਵਾਬ ਦਿੱਤਾ ਜਾਂਦਾ, ਜਿਨ੍ਹਾਂ ਦੇ ਵੱਲੋਂ ਇਹ ਸਵਾਲ ਚੱਕਿਆ ਜਾਂਦਾ ਉਹ ਸੀ ਬੀਜੀ ਬੀਜੇਪੀ ਦੇ ਹੀ ਲੀਡਰ ਸੁਨੀਲ ਜਾਖੜ। ਫਿਰ ਉਹਨਾਂ ਨੂੰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਜਵਾਬ ਦਿੱਤਾ ਗਿਆ, ਕਹਿੰਦੇ ਅਸੀਂ ਤਾਂ ਆਪਣਾ ਉੱਥੇ ਫਰਜ਼ ਨਿਭਾਇਆ ਜਾ ਕੇ, ਤੁਸੀਂ ਕਿਸਾਨੀ ਮਸਲੇ ਦਾ ਹੱਲ ਕਿਉਂ ਨਹੀਂ ਕਰਵਾਉਂਦੇ? ਤੁਹਾਡੀ ਤਾਂ ਸੈਂਟਰ ਦੇ ਵਿੱਚ ਸਰਕਾਰ ਆ, ਤੁਸੀਂ ਪੁਲ ਬਣੋ, ਪੁਲ ਬਣ ਕੇ ਤੁਸੀਂ ਕੇਂਦਰ ਦੇ ਨਾਲ ਗੱਲਬਾਤ ਕਰੋ, ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਗੱਲਬਾਤ ਕਰੋ, ਫਿਰ ਕਿਸਾਨੀ ਮਸਲੇ ਦਾ ਹੱਲ ਕਰਵਾ ਦਿਓ। ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਉੱਤੇ ਵਾਰ ਪਲਟਵਾਰ ਤੋਹਮਤਾਂ ਚੱਲ ਰਹੀਆਂ ਨੇ, ਤੰਜ ਕੱਸੇ ਜਾ ਰਹੇ ਨੇ, ਪਰ ਜਗਜੀਤ ਸਿੰਘ ਡੱਲੇਵਾਲ ਦਾ ਖਿਆਲ ਕਿਸੇ ਨੂੰ ਨਹੀਂ ਆ ਰਿਹਾ।
ਜੋ ਕਿਸਾਨ ਤੇਰਾਂ ਫਰਵਰੀ ਤੋਂ ਬੈਠੇ ਨੇ, ਕਿਸ ਤਰੀਕੇ ਨਾਲ ਰਾਤਾਂ ਗੁਜ਼ਾਰ ਰਹੇ ਨੇ, ਕਿਸ ਤਰੀਕੇ ਦੇ ਨਾਲ ਦਿਨ ਕੱਟ ਰਹੇ ਨੇ, ਉਹ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ। ਮਸਲਾ ਹੱਲ ਕਿਵੇਂ ਹੋਵੇਗਾ, ਇਸ ਮੁੱਦੇ ਦੇ ਉੱਤੇ ਕੋਈ ਨਹੀਂ ਆ ਰਿਹਾ, ਬਲਕਿ ਆਪਣੇ ਹੀ ਤਾਣੇ ਬਾਣੇ ਬੁਣਦੇ ਹੋਏ ਨਜ਼ਰ ਆ ਰਹੇ ਨੇ। ਕੋਈ ਅਜਿਹਾ ਰਸਤਾ ਨਹੀਂ ਲੱਭ ਰਿਹਾ ਕਿ ਕੋਈ ਦਰਵਾਜ਼ਾ ਲੰਘ ਲੱਭ ਜਾਵੇ ਜਿਸ ਦੇ ਵਿੱਚੋਂ ਕਿਸਾਨ ਲੰਘ ਕੇ ਕੋਈ ਰਾਹ ਪੱਧਰਾ ਹੋ ਜਾਵੇ, ਕੋਈ ਦਰਵਾਜ਼ਾ ਅਜਿਹਾ ਮਿਲ ਜਾਵੇ ਜਿਸ ਦੇ ਰਾਹੀਂ ਕੇਂਦਰ ਤੱਕ ਆਵਾਜ਼ ਪਹੁੰਚ ਜਾਵੇ, ਜਿਸ ਦੇ ਰਾਹੀਂ ਕੇਂਦਰ ਦੇ ਨਾਲ ਗੱਲਬਾਤ ਹੋ ਜਾਵੇ, ਜਿਸ ਦੇ ਰਾਹੀਂ ਟੇਬਲ ਟਾਕ ਦੇ ਉੱਤੇ ਬੈਠ ਕੇ ਕੋਈ ਮਸਲੇ ਦਾ ਹੱਲ ਹੋ ਜਾਵੇ। ਆਖਰ ਕਦੋਂ ਤੱਕ ਇੱਕ ਦੂਜੇ ਦੇ ਉੱਤੇ ਇਸ ਤਰੀਕੇ ਨਾਲ ਕੀਚੜ ਉਛਾਲਦੇ ਰਹਿਣਗੇ, ਕਦੋਂ ਤੱਕ ਸਿਆਸਤ ਕਰਦੇ ਰਹਿਣਗੇ, ਇਹ ਦੇਖਣ ਵਾਲੀ ਗੱਲ ਰਹੇਗੀ।